ਮੰਮੀ, ਮੈਂ ਉਹਨੂੰ ਕੰਮ ਨੂੰ ਕਹਿਣ ਡਈ, ਤੁਸੀਂ ਆਹ ਕੀ ਕਰਨ ਡਏ ਜੇ?
ਕੀ ਕਰਨ ਡਈ ਮੈਂ?
ਉਹਨੂੰ ਕਹਿੰਦੇ ਲਿਆਓ ਮੈਂ ਛਿਲ ਦਿੰਨੀ।
ਇੱਧਰ ਆ, ਤੈਨੂੰ ਮੈਂ ਦੱਸਾਂ, ਪਤਾ ਵੀ ਨਹੀਂ ਲੱਗਦਾ ਤੈਨੂੰ ਕਿਸੇ ਗੱਲ ਦਾ। ਉੱਥੇ ਹੀ ਰੌਲਾ ਪਾਈ ਜਾਂਦੀ ਆ, ਵੇਖੂਗੀ ਉਹ ਤਾਂ ਆਖੂਗੀ ਹੁਣੀ ਕੀ ਗੱਲ ਕਰਨ ਡਈ ਆ।
ਕੀ ਹੋਇਆ?
ਮਿੱਠੇ ਪਿਆਰੇ ਹੋ ਕੇ ਕੰਮ ਲੈਣਾ ਪੈਣਾ ਜੇ ਆਪਣੇ ਸਿਰ ਤੋਂ ਬੋਝ ਲਾਹੁਣਾ ਹੀ ਤੇ। ਨਹੀਂ ਤੇ ਨਾ ਤੇ ਇਹਨੇ ਮੰਨਣਾ ਈ ਤੇ ਨਾ ਹੈਪੀ ਨੇ ਮੰਨਣਾ ਈ। ਅਜੇ 2 ਸਾਲ ਦੀ ਪੜ੍ਹਾਈ ਉਹ ਕਹਿਣ ਡਈ ਮੇਰੀ ਪਈ ਆ, ਤੇ ਕਦੋਂ 2 ਸਾਲ ਪੂਰੇ ਹੋਣਾ ਤੇ ਕਦੋਂ ਤੂੰ ਉਹਨੂੰ ਵਿਆਹੁਣਾ?
ਠੀਕ ਆ, ਮੈਂ ਤੇ ਆਹ ਗੱਲ ਸੋਚੀ ਨਹੀਂ। ਮੈਂ ਕਿਹਾ ਮੰਮੀ ਹਿੱਲ ਗਈ ਮੇਰੀ ਅੱਜ। ਮੈਂ ਕਿਹਾ ਮੰਮੀ ਨੂੰ ਪਤਾ ਨਹੀਂ ਕੀ ਹੋ ਗਿਆ।
ਤੈਨੂੰ ਮੈਂ ਕਿਹਾ ਤਾਂ ਹੈਗਾ ਵੀ ਤੂੰ ਇਹਦੇ ਨਾਲ ਹੁਣ ਮਿੱਠੀ ਪਿਆਰੀ ਹੋ ਕੇ ਰਹਿ, ਕੰਮ ਕੁੰਮ ਆਪ ਕਰ ਲਿਆ ਕਰ ਤੇ ਉਹਨੂੰ ਬੈਠੀ ਨੂੰ ਦਿਆ ਕਰ ਸਭ ਕੁਝ ਖਾਣ ਪੀਣ ਨੂੰ।
ਠੀਕ ਆ।
ਠੀਕ ਹੈ ਨਾ? ਤੇ ਉਹਨੂੰ ਹੋਊਗਾ ਵੀ ਭਾਬੀ ਮੇਰੀ ਮੇਰੇ ਨਾਲ ਗੱਲਬਾਤ ਕਰਦੀ ਆ, ਮੇਰੇ ਨਾਲ ਬਲਦੀ ਆ।
ਠੀਕ ਆ।
ਜਦੋਂ ਭੈਣ ਮੰਨ ਗਈ ਤੇ ਭਰਾ ਨੇ ਤਾਂ ਮੰਨਣਾ ਹੀ ਮੰਨਣਾ ਵਾ। ਉਹਨੇ ਜਦੋਂ ਕਹਿ ਦਿੱਤਾ ਵੀ ਜਿਸ ਤਰ੍ਹਾਂ ਭਾਬੀ ਕਹਿਣ ਡਈ ਠੀਕ ਆ, ਤੇ ਫਿਰ ਉਹਨੇ ਤਾਂ ਕਰਨਾ, ਹੈਪੀ ਨੇ ਤਾਂ ਕਹਿਣਾ ਚਲੋ ਠੀਕ ਆ।
ਕੋਈ ਨਹੀਂ, ਮਨਾਉਂਗੀ ਇਹਨੂੰ ਮੈਂ ਕਿਸੇ ਤਰੀਕੇ ਨਾਲ ਹੀ ਉਹਨੂੰ। ਕੋਈ ਗੱਲ
ਆ ਨਹੀਂ, ਮਿੱਠੀ ਪਿਆਰੀ ਹੋ ਕੇ ਮਨਾ।
ਠੀਕ ਹੈ, ਚੱਲ ਜਾਓ ਤੁਸੀਂ ਬਹਿ ਜਾਓ, ਮੈਂ ਸਬਜ਼ੀ ਬਣਾ ਲਾਂ।
ਠੀਕ ਆ ਨਾ? ਚਲ ਬਣਾ ਦਵਾ ਦਾ। ਚੱਲ ਠੀਕ ਆ ਰਾਜ ਪੁੱਤ, ਮੈਂ ਚੱਲੀ ਹੁਣ।
ਚੱਲੇ ਮਾਸੀ ਜੀ?
ਹਾਂ, ਚੱਲੀ ਮੈਂ। ਤੇ
ਚਲੋ ਮੈਂ ਵੀ ਤਿਆਰ ਹੋ ਕੇ ਚੱਲੀ ਕਾਲਜ, ਮੇਰਾ ਵੀ ਟਾਈਮ ਹੋ ਗਿਆ।
ਕਾਲਜ ਚੱਲੇ ਤੂੰ ਵੀ?
ਹਾਂਜੀ।
ਤੇ ਆਇਓ ਸਾਡੇ ਕੋਲ ਵੀ।
ਕੋਈ ਨਹੀਂ, ਆਵਾਂਗੀ ਮਾਸੀ ਜੀ।
ਆਈ ਭਾਬੀ ਆਪਣੀ ਨਾਲ।
ਠੀਕ।
ਚੰਗਾ ਮਨਪ੍ਰੀਤ, ਚੱਲੀ ਮੈਂ ਪੁੱਤ।
ਕਿੱਥੇ ਚੱਲੇ ਮੰਮੀ? ਮੈਂ ਤਾਂ ਰੋਟੀ ਬਣਾਉਣ ਲੱਗੀ ਸੀ।
ਨਹੀਂ, ਰੋਟੀ ਨਹੀਂ ਮੈਂ ਖਾਣੀ, ਮੈਂ ਰੋਟੀ ਲੇਟ ਹੀ ਖਾਣੀ ਹੁੰਨੀ ਆ ਤੇ ਅਜੇ ਨਹੀਂ ਖਾਣੀ ਮੈਂ ਰੋਟੀ।
ਕੋਈ ਨਹੀਂ, ਖਾ ਕੇ ਠਹਿਰ ਕੇ ਚੱਲ ਜਿਓ।
ਨਹੀਂ, ਮੈਂ ਨਾ ਤੂੰ ਰਾਤੀ ਮੈਨੂੰ ਰੱਖ ਲਿਆ, ਰਾਤ ਮੈਂ ਰਹਿਣਾ ਨਹੀਂ।
ਠੀਕ ਆ।
ਤੇ ਇਸ ਤਰ੍ਹਾਂ ਕਰੀ, ਜਿਹੜਾ ਤੈਨੂੰ ਮੈਂ ਕੰਮ ਕਿਹਾ ਨਾ, ਉਹ ਪਿਆਰ ਨਾਲ ਕੰਮ ਕਰੀਂ ਚੰਗਾ।
ਹਾਂਜੀ। ਕੋਈ ਨਹੀਂ, ਪਿਆਰ ਨਾਲ ਹੀ ਕਹੂੰਗੀ ਪਹਿਲਾਂ ਤਾਂ ਪਿਆਰ ਨਾਲ ਹੀ।
ਪਿਆਰ ਨਾਲ ਉਹਨੂੰ ਸਮਝਾਈ ਤੇ ਉਹਨੇ ਮੰਨ ਜਾਣਾ ਵਾ।
ਠੀਕ। ਠੀਕ ਆ।
ਠੀਕ ਹੈ ਨਾ?
ਪਿਆਰ ਨਾਲ ਹੀ ਕਹੂੰਗੀ, ਜੇ ਨਾ ਮੰਨੂਗੀ ਤਾਂ ਫਿਰ ਦੂਜੀ ਤਰ੍ਹਾਂ ਮਨਾਉਂਗੀ ਉਹਨੂੰ।
ਚੱਲ ਵੇਖ ਲਈ, ਮਨਾ ਲਵੀਂ ਤੂੰ, ਜਿਸ ਤਰ੍ਹਾਂ ਮਰਜ਼ੀ ਕਰੀ, ਮਨਾ ਲਈ ਉਹਨੂੰ।
ਠੀਕ ਆ।
ਤੇ ਮੈਨੂੰ ਸ਼ਾਮਾਂ ਨੂੰ ਦੱਸ ਦੀ ਚੰਗਾ।
ਚਲੋ ਠੀਕ ਆ, ਚੰਗਾ।
ਆ ਮੈਂ ਰਹਿ ਪੈਣਾ ਸੀ, ਪਰ ਮੈਨੂੰ ਹੁਣ ਛੇਤੀ ਹੈ, ਮੈਂ ਜਾਣਾ ਵਾ।
ਠੀਕ। ਹਾਂ ਰਾਜ, ਹੋ ਗਈ ਤਿਆਰ?
ਹਾਂਜੀ ਭਾਬੀ ਜੀ, ਹੋ ਗਈ।
ਰੋਟੀ ਲਾਵਾਂ? ਪਰੌਂਠੀ ਬਣਾਦਾ ਇੱਕ? ਕੀ ਹੋ ਗਿਆ?
ਨਹੀਂ ਭਾਬੀ, ਕੁਛ ਨਹੀਂ, ਤੁਹਾਨੂੰ ਪਤਾ ਮੈਂ ਸਵੇਰੇ ਸਵੇਰੇ ਰੋਟੀ ਨਹੀਂ ਖਾ ਕੇ ਜਾਂਦੀ।
ਚੱਲ ਰੋਟੀ ਨਹੀਂ ਖਾਣੀ ਤੇ ਫਿਰ ਉੱਥੇ ਡਰਾਇੰਗ ਰੂਮ 'ਚ ਦੁੱਧ ਰੱਖਿਆ ਗਲਾਸ ਤੇ, ਉਹ ਪੀ ਲਾ।
ਠੀਕ ਹੈ ਭਾਬੀ ਜੀ, ਪੀ ਲੈਂਦੀ।
ਠੀਕ ਆ।
ਚੰਗਾ ਭਾਬੀ ਜੀ, ਮੈਂ ਜਾਂਦੀ ਫਿਰ।
ਆ ਵੇ ਦੁੱਧ ਪਿਆ, ਦੁੱਧ ਪੀ ਲਾ, ਬਹਿ ਜਾ। ਰਾਜ, ਮੈਂ ਤੇਰੇ ਨਾਲ ਇੱਕ ਗੱਲ ਕਰਨੀ ਹੈ।
ਹਾਂਜੀ ਭਾਬੀ, ਦੱਸੋ ਕਿਹੜੀ ਗੱਲ ਕਰਨੀ?
ਮੰਮੀ ਆਏ ਸੀ ਨਾ, ਮੰਮੀ ਰਿਸ਼ਤੇ ਬਾਰੇ ਕਹਿਣ ਡਏ ਸੀ।
ਭਾਬੀ, ਤੁਹਾਨੂੰ ਪਤਾ ਤਾਂ ਹੈਗਾ ਜੇ ਮੇਰੀ ਪੜ੍ਹਾਈ ਕਿੰਨੀ ਰਹਿੰਦੀ ਹੈ।
ਤੇ ਵੇਖ, ਉਮਰ ਵੀ ਤੇ ਤੇਰੀ ਹੋ ਗਈ ਆ ਵਿਆਹੁਣ ਜੋਗੀ।
ਨਾਲੇ ਮੁੰਡਾ ਪੜ੍ਹਿਆ ਲਿਖਿਆ ਵਾ, ਕੰਮਕਾਰ ਵੀ ਚੰਗਾ ਉਹਨਾਂ ਦਾ, ਪੈਲੀ ਪੁਲੀ ਵੀ ਹੈਗੀ ਆ, ਤੇ ਮੰਮੀ ਨੇ ਮਾੜਾ ਥੋੜ੍ਹੀ ਕਰਾਉਣਾ ਵਾ ਰਿਸ਼ਤਾ। ਮੰਮੀ ਨੇ ਕੁਛ ਵੇਖਿਆ ਵਾ ਫੇਰ ਹੀ ਮੰਮੀ ਨੇ ਮੈਨੂੰ ਪੁੱਛਿਆ ਵਾ। ਤੇ ਮੈਂ ਕਿਹਾ ਚੱਲ ਮੈਂ ਰਾਜ ਨਾਲ ਗੱਲ ਕਰ ਲਈ, ਰਾਜ ਕੀ ਕਹਿੰਦੀ।
ਉਹ ਤਾਂ ਭਾਬੀ ਤੁਹਾਡੀ ਗੱਲ ਠੀਕ ਹੈ, ਪਰ ਮੈਂ ਆਪਣੀ ਪੜ੍ਹਾਈ ਥੋੜ੍ਹੀ ਵਿੱਚੇ ਛੱਡ ਸਕਦੀ ਹਾਂ।
ਉਹ ਕਹਿੰਦੇ ਅਸੀਂ ਆਪੇ ਪੜ੍ਹਾ ਲਾਂਗੇ। ਉਹ ਕਹਿੰਦੇ ਜਿਹੜਾ ਉਹਨੇ ਕੋਰਸ ਕਰਨਾ ਹੋਊਗਾ ਨਾ, ਅਸੀਂ ਆਪੇ ਕਰਾ ਲਾਂਗੇ।
ਭਾਬੀ ਜੀ ਕਹਿੰਦੇ ਹੀ ਹੁੰਦੇ ਆ, ਮੁੜ ਕੇ ਤੁਹਾਨੂੰ ਪਤਾ ਘਰ ਦੀਆਂ ਜ਼ਿੰਮੇਵਾਰੀਆਂ ਕਿੰਨੀਆਂ ਪੈ ਜਾਂਦੀਆਂ।
ਮੰਮੀ ਤੇ ਯਕੀਨ ਨਹੀਂ ਹੈਗਾ ਮੇਰੀ ਤੇ। ਉਹਨੂੰ ਕੁਛ ਚੰਗਾ ਲੱਗਾ ਹੀ ਆ ਤੇ ਉਹਨੇ ਗੱਲ ਕੀਤੀ ਹੈ।
ਕੋਈ ਨਹੀਂ ਭਾਬੀ, ਮੈਂ ਸੋਚ ਲਵਾਂਗੀ ਫਿਰ।
ਸ਼ਾਮਾਂ ਤੱਕ ਮੈਨੂੰ ਨਾ ਜਵਾਬ ਦੇ ਦੇਈ।
ਭਾਬੀ, ਇੰਨੀ ਜਲਦੀ ਸ਼ਾਮਾਂ ਤੱਕ?
ਹਾਂ, ਤੇ ਮੈਨੂੰ ਜਵਾਬ ਹਾਂ ਵਿੱਚ ਚਾਹੀਦਾ ਹੈ।
ਕੋਈ ਨਹੀਂ ਭਾਬੀ, ਸੋਚੂੰਗੀ। ਚਲੋ ਭਾਬੀ, ਮੇਰਾ ਟਾਈਮ ਹੋ ਗਿਆ, ਮੈਂ ਜਾਵਾਂ ਹੁਣ ਫਿਰ।
ਚੰਗਾ, ਜਿਹੜੀ ਮੈਂ ਗੱਲ ਕਹੀ ਹੈ ਨਾ, ਉਹਨੂੰ ਸੋਚ ਕੇ ਤੇ ਮੈਨੂੰ ਦੱਸ ਦਈ।
ਠੀਕ ਹੈ।
ਰਿਸ਼ਤਾ ਤੇ ਮੈਂ ਕਰਾ ਕੇ ਹੀ ਛੱਡੂੰਗੀ। ਵੇਖੀਏ ਕਿੱਦਾਂ ਨਾ ਮੰਨੂਗੀ, ਮਨਾਉਂਗੀ ਇਹਨੂੰ। ਮੇਰੀ ਮਾਂ ਰਿਸ਼ਤਾ ਲੈ ਕੇ ਆਈ ਹੋਵੇ ਤੇ ਇਹ ਨਾ ਮੰਨੇ। ਵੇਖੀ ਇਹਨੂੰ ਇੱਥੋਂ ਕੱਢਦੀ ਕਿੱਦਾਂ ਬਾਹਰ।
ਲੈ ਆ ਬੈਠੀ ਵੜ ਕੇ, ਮੈਂ ਸਾਰਾ ਕਾਲਜ ਫੋਲ ਮਾਰਿਆ, ਇੱਥੇ ਪਤਾ ਨਹੀਂ ਬੈਠੀ ਕੀ ਕਰਨ ਡਈ ਐ। ਕੁਛ ਨਹੀਂ ਹਾਲ ਇਹਦਾ। ਰਾਜ, ਤੂੰ ਇੱਥੇ ਬੈਠੀ ਆ? ਮੈਂ ਤੈਨੂੰ ਸਾਰੇ ਕਾਲਜ 'ਚ ਲੱਭ ਆਈ ਆ। ਮੈਂ ਤੈਨੂੰ ਪੁੱਛਣ ਡਈ ਆ, ਕਿੱਥੇ ਗਵਾਚੀ ਆ?
ਤੂੰ ਅਮਨ ਕਦੋਂ ਆਈ ਆ?
ਕਿੱਥੇ ਗਵਾਚੀ ਆ?
ਨਹੀਂ, ਕਿਤੇ ਨਹੀਂ ਗਵਾਚੀ।
ਅੱਜ ਕੀ ਗੱਲ, ਲੈਕਚਰ ਨਹੀਂ ਲਾਇਆ?
ਵੈਸੇ ਅੱਜ ਮੇਰਾ ਮੂਡ ਨਹੀਂ ਹੈਗਾ ਲੈਕਚਰ ਲਾਉਣ ਦਾ।
ਕੀ ਗੱਲ, ਅੱਜ ਮੂਡ ਨੂੰ ਕੀ ਹੋ ਗਿਆ? ਕੋਈ ਗੱਲ ਹੋਈ ਆ?
ਨਹੀਂ ਨਹੀਂ, ਗੱਲ ਤੇ ਕੋਈ ਵੀ ਨਹੀਂ ਹੋਈ, ਵੈਸੇ ਮੇਰਾ ਜੀ ਨਹੀਂ ਕਰਨ ਡਿਆ।
ਤੂੰ ਤਾਂ ਕਦੀ ਲੈਕਚਰ ਮਿਸ ਨਹੀਂ ਕੀਤਾ, ਅੱਜ ਕਿੱਦਾਂ ਮਿਸ ਕਰਤਾ? ਪੱਕਾ ਕੋਈ ਗੱਲ ਹੈ, ਤੂੰ ਮੈਨੂੰ ਦੱਸਣ ਨਹੀਂ ਦਈ।
ਨਹੀਂ ਨਹੀਂ ਅਮਨ, ਕੋਈ ਗੱਲ ਨਹੀਂ ਹੈਗੀ।
ਕੋਈ ਗੱਲ ਕਿਉਂ ਨਹੀਂ? ਕੋਈ ਗੱਲ ਤੇ ਹੈਗੀ ਆ, ਦੱਸ ਮੈਨੂੰ ਕੀ ਹੋਇਆ? ਕਿਸੇ ਨੇ ਕੁਛ ਕਿਹਾ ਤੈਨੂੰ?
ਨਹੀਂ, ਮੈਨੂੰ ਕਿਸੇ ਨੇ ਕੀ ਕਹਿਣਾ।
ਤੇ ਫੇਰ?
ਵੈਸੇ ਮੇਰਾ ਜੀ ਨਹੀਂ ਕਰਨ ਡਿਆ ਤੇ ਫਿਰ ਮੈਂ ਇੱਥੇ ਆ ਕੇ ਬਹਿ ਗਈ।
ਚੱਲ ਜੇ ਤੂੰ ਨਹੀਂ ਦੱਸਣਾ ਤੇ ਫਿਰ ਮੈਂ ਜਾਨੀ ਆਂ, ਬੈਠੀ ਰਹਿ ਇਕੱਲੀ।
ਨਹੀਂ ਨਹੀਂ ਅਮਨ, ਬਹਿ ਜਾ।
ਦੱਸ ਫਿਰ ਮੈਨੂੰ ਕੀ ਗੱਲ ਹੈ?
ਅਮਨ, ਤੈਨੂੰ ਪਤਾ ਤਾਂ ਹੈਗਾ ਵਾ ਮੇਰੀ ਭਾਬੀ ਦਾ।
ਮੇਰੇ ਮੰਮੀ ਡੈਡੀ ਦੇ ਜਾਣ ਤੋਂ ਬਾਅਦ ਇੱਕ ਭਰਾ ਹੀ ਤੇ ਮੇਰਾ ਹੈਗਾ ਵਾ, ਜਿਹਦੇ ਨਾਲ ਮੈਂ ਆਪਣੀ ਗੱਲ ਕਰ ਸਕਦੀ ਹਾਂ ਦਿਲ ਦੀ। ਤੇ ਹੁਣ ਭਾਬੀ ਦੀ ਮੰਮੀ ਰਿਸ਼ਤਾ ਲੈ ਕੇ ਆਈ ਮੇਰੇ ਵਾਸਤੇ।
ਰਿਸ਼ਤਾ? ਤੇਰੀ ਭਾਬੀ ਨੂੰ ਚੰਗਾ ਭਲਾ ਤੇ ਪਤਾ, ਅਜੇ 2 ਸਾਲ ਪੂਰੇ ਪਏ ਆ ਆਪਣੇ, ਤੇ ਬਾਅਦ ਚ ਕਰ ਲਿਆ, ਉਹਨੂੰ ਕਿੱਧਰ ਦੀ ਕਾਹਲੀ ਆ?
ਉਹ ਤਾਂ ਮੈਂ ਵੀਰ ਨੂੰ ਦੱਸਿਆ ਵਾ, ਪਰ ਉਹ ਨਹੀਂ ਨਾ ਚਾਹੁੰਦੀ ਕਿ ਮੈਂ ਘਰ ਰਵਾਂ। ਉਹ ਕਹਿੰਦੀ ਤੂੰ ਸਾਡੇ ਤੇ ਬੋਝ ਆ, ਕਹਿੰਦੀ ਅਸੀਂ ਤੁਹਾਡੇ ਤੇ ਹੋਰ ਖਰਚਾ ਨਹੀਂ ਲਾ ਸਕਦੇ।
ਤੇ ਤੂੰ ਆਪਣੇ ਵੀਰ ਨਾਲ ਗੱਲ ਕਰ।
ਵੀਰ ਨਾਲ ਤੇ ਕੀਤੀ ਸੀ ਗੱਲ ਮੈਂ, ਵੀਰ ਤੇ ਮੰਨ ਗਿਆ ਸੀ।
ਉਹ ਤੇ ਫੇਰ ਭਾਬੀ ਨੂੰ ਆਪੇ ਵੀਰ ਮਨਾ ਲਊਗਾ।
ਗੱਲ ਪਤਾ ਕੀ ਆ, ਮੈਨੂੰ ਭਾਬੀ ਨੇ ਨਾ ਸ਼ਾਮ ਤੱਕ ਦਾ ਟਾਈਮ ਦਿੱਤਾ ਵਾ। ਕਹਿੰਦੀ ਜਦੋਂ ਕਾਲਜ ਤੋਂ ਆਉਣਾ ਵਾ ਨਾ ਤੇ ਮੈਨੂੰ ਤੇਰਾ ਜਵਾਬ ਚਾਹੀਦਾ ਵਾ, ਤੇ ਜਵਾਬ ਹੀ ਹਾਂ 'ਚ ਹੀ ਚਾਹੀਦਾ ਵਾ।
ਇਦਾਂ ਕਿੱਦਾਂ ਹਾਂ ਚ ਚਾਹੀਦਾ?
ਤੇ ਹੁਣ
ਤੇਰੀ ਆਪਣੀ ਕੋਈ ਜ਼ਿੰਦਗੀ ਨਹੀਂ ਹੈ? ਤੇਰਾ ਕੋਈ ਆਪਣਾ ਫੈਸਲਾ ਨਹੀਂ ਹੈਗਾ? ਤੂੰ ਸਿੱਧਾ ਜਾ ਕੇ ਆਪਣੀ ਭਾਬੀ ਨੂੰ ਜਵਾਬ ਦੇ ਦੇ ਵੀ ਮੈਂ ਨਹੀਂ ਅਜੇ ਵਿਆਹ ਕਰਾਉਣਾ, ਮੈਨੂੰ ਮੇਰੀ ਪੜ੍ਹਾਈ ਪੂਰੀ ਕਰ ਲੈਣ ਦਿਓ।
ਮੈਂ ਅਮਨ ਭਾਬੀ ਨੂੰ ਕਿੱਦਾਂ ਜਵਾਬ ਦਵਾਂ? ਮੈਨੂੰ ਡਰ ਲੱਗਦਾ ਆਪਣੀ ਭਾਬੀ ਕੋਲੋਂ।
ਤੇਰੀ ਭਾਬੀ ਨੇ ਤੇਰੇ ਤੇ ਬੰਦੂਕ ਤਾਂ ਨਹੀਂ ਆ ਵੀ ਤੈਨੂੰ ਡਰ ਲੱਗਦਾ? ਇੰਨਾ ਡਰ ਕੇ ਨਹੀਂ ਰਹੀਦਾ ਹੁੰਦਾ, ਤੇਰੇ ਵੀ ਕੋਈ ਸੁਪਨੇ ਆ। ਜੇ ਤੂੰ ਅੱਜ ਡਰ ਗਈ ਨਾ ਤੇ ਤੇਰੇ ਸਾਰੇ ਸੁਪਨੇ ਇੱਥੇ ਚੂਰ ਹੋ ਜਾਣੇ। ਜੇ ਤੈਨੂੰ ਤੇਰੀ ਭਾਬੀ ਤੋਂ ਇੰਨਾ ਡਰ ਲੱਗਦਾ ਨਾ, ਤੇ ਚੱਲ ਅੱਜ ਮੈਂ ਤੇਰੇ ਨਾਲ ਜਾਨੀ ਆ ਤੇ ਮੈਂ ਗੱਲ ਕਰਦੀ ਤੇਰੇ ਵੀਰ ਨਾਲ।
ਨਹੀਂ ਨਹੀਂ, ਤੂੰ ਨਹੀਂ ਨਾਲ ਜਾਣਾ ਮੇਰੇ। ਉਹ ਤੇ ਅੱਗੇ ਨਹੀਂ ਮੈਨੂੰ ਛੱਡਦੀ, ਉਹਨੇ ਕਹਿਣਾ ਤੂੰ ਮੇਰੀ ਬਾਹਰ ਬਦਨਾਮੀ ਕਰਦੀ ਫਿਰਦੀ ਆਂ। ਕੋਈ ਨਹੀਂ, ਮੈਂ ਆਪੇ ਜਵਾਬ ਦੇ ਦੂੰਗੀ ਭਾਬੀ ਨੂੰ।
ਤੇ ਫਿਰ ਅੱਜ ਪੂਰਾ ਫੈਸਲਾ ਕਰ ਲਾ ਵੀ ਮੈਂ ਜਾ ਕੇ ਜਵਾਬ ਦੇਣਾ, ਡਰਨਾ ਨਹੀਂ ਹੈ ਮਾਸਾ ਵੀ।
ਨਹੀਂ, ਮੈਂ ਭਾਬੀ ਨੂੰ ਸਿੱਧਾ ਹੀ ਮਨਾ ਕਰ ਦੇਣਾ ਜਾ ਕੇ, ਫਿਰ ਜੋ ਹੋਊ ਵੇਖੀ ਜਾਊਗੀ। ਵੀਰ ਤੇ ਹੈਗਾ ਹੀ ਆ, ਵੀਰ ਤੇ ਮੇਰੇ ਨਾਲ ਹੀ ਆ ਨਾ।
ਆਹੋ, ਆਪਣੇ ਕੋਈ ਸੁਪਨੇ ਤੇਰੇ। ਚਲ ਆ ਚੱਲੀਏ ਫਿਰ ਹੁਣ ਕੰਟੀਨ 'ਚ ਕੁਛ ਖਾਈਏ, ਮੈਨੂੰ ਤਾਂ ਭੁੱਖ ਬੜੀ ਲੱਗੀ ਹੈ, ਕਦੋਂ ਦੀ ਲੱਭਣ ਡਈ ਤੈਨੂੰ।
ਚੱਲ ਚੱਲ ਫਿਰ। ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ, ਆ ਗਈ ਆ?
ਹਾਂਜੀ।
ਮੈਂ ਪਾਣੀ ਦੇ ਕੇ ਆਵਾਂ, ਨਾਲੇ ਪੁੱਛ ਕੇ ਆਵਾਂ ਇਹਨੂੰ ਕੀ ਸੋਚਿਆ ਇਹਨੇ। ਆ ਲੈ ਪਾਣੀ। ਕੀ ਸੋਚਿਆ ਫਿਰ?
ਕਾਹਦਾ ਭਾਬੀ ਜੀ, ਕੀ ਸੋਚਿਆ?
ਸਵੇਰੇ ਤੈਨੂੰ ਮੈਂ ਕਿਹਾ ਨਹੀਂ ਜਦੋਂ ਉੱਥੇ ਦੁੱਧ ਫੜਾ ਕੇ ਆਈ ਹਾਂ ਤੈਨੂੰ?
ਅੱਛਾ, ਉਹ ਰਿਸ਼ਤੇ ਦਾ ਕਹਿਣ ਡਏ ਜੇ?
ਹਾਂ, ਰਿਸ਼ਤੇ ਦਾ ਕਹਿਣ ਡਈ ਆਂ।
ਮੈਂ ਭਾਬੀ ਜੀ ਵੀਰ ਨੂੰ ਵੀ ਕੱਲ੍ਹ ਦੱਸਿਆ ਸੀ ਕਿ ਮੈਂ ਨਾ ਅਜੇ ਨਹੀਂ ਕਰਾਉਣਾ ਵਿਆਹ, ਅਜੇ ਮੈਂ ਪੜ੍ਹਨਾ। ਤੇ ਤੁਹਾਨੂੰ ਮੈਂ ਇਹੋ ਗੱਲ ਕਹਿਨੀ ਆ ਕਿ ਤੁਸੀਂ ਵੀ ਕਾਹਲੀ ਨਾ ਕਰੋ, ਮੇਰੇ ਵੱਲੋਂ ਅਜੇ ਜਵਾਬ ਹੀ ਹੈ ਰਿਸ਼ਤੇ ਦਾ।
ਤੂੰ ਮੈਨੂੰ ਜਵਾਬ ਦੇਣ ਡਈ ਆ?
ਐਡਾ ਰਿਸ਼ਤਾ ਵਧੀਆ ਆਉਣ ਡਿਆ, ਘਰ-ਬਾਰ ਸਭ ਕੁਝ ਚੰਗਾ ਮਿਲਣ ਡਿਆ, ਇਹੋ ਜਿਹੇ ਰਿਸ਼ਤੇ ਤੇ ਮਿਲਦੇ ਨਹੀਂ ਆ ਜਿਹੋ ਜਿਹਾ ਤੈਨੂੰ ਮਿਲਿਆ ਵਾ। ਤੇਰੇ ਮੈਂ ਭਲੇ ਵਾਸਤੇ ਸੋਚਣ ਡਈ ਆ। ਲੋਕੀ ਬਾਹਰ ਗੱਲਾਂ ਕਰਦੇ ਆ, ਤੇਰੇ ਭਰਾ ਨੂੰ ਥੋੜੀ ਹੁੰਦੀਆਂ ਵਾ, ਮੈਨੂੰ ਹੁੰਦੀਆਂ ਵਾ। ਲੋਕੀ ਕਹਿੰਦੇ ਆਪ ਚੜ ਕੇ ਮੰਜੇ ਤੇ ਬੈਠੀ ਰਹਿੰਦੀ ਆ ਤੇ ਉਹਨੂੰ ਕੰਮ ਕਰਾਉਣ ਲਈ ਰੱਖਿਆ ਵਾ। ਕੱਲ ਦੀ ਤੇਰੇ ਮੈਂ ਅੱਗੇ ਪਿੱਛੇ ਫਿਰਨ ਡਈ ਆ, ਕਈ ਤੈਨੂੰ ਦੁੱਧ ਲਿਆ ਕੇ ਦੇ, ਕਈ ਤੈਨੂੰ ਕੁਛ ਲਿਆ ਕੇ ਦੇ, ਵੀ ਮੰਨ ਜੂਗੀ। ਤੂੰ ਆਣ ਕੇ ਮੈਨੂੰ ਠੋਕ ਕੇ ਜਵਾਬ ਦਿੱਤਾ ਵਾ।
ਭਾਬੀ, ਲੋਕੀ ਗਲਤ ਵੀ ਕੀ ਕਹਿੰਦੇ ਆ, ਜੋ ਕੁਛ ਲੋਕੀ ਕਹਿੰਦੇ ਉਹੀ ਉਹਨਾਂ ਨੇ ਕਹਿਣਾ ਆ। ਨਾਲੇ ਤੁਸੀਂ ਕਿਹੜਾ ਕੰਮ ਨਹੀਂ ਕਰਾਉਂਦੇ ਮੇਰੇ ਕੋਲ।
ਤੇਰੀ ਜ਼ਬਾਨ ਜ਼ਿਆਦਾ ਚੱਲਦੀ ਨਾ, ਤੇਰੀ ਜਿਹੜੀ ਜ਼ਿਆਦਾ ਜ਼ਬਾਨ ਚੱਲਦੀ ਨਾ ਤੇਰੀ।
ਭਾਬੀ ਛੱਡੋ।
ਕੀ ਛੱਡੋ?
ਭਾਬੀ।
ਦਰਦ ਹੁੰਦੀ ਨਾ, ਦਰਦ ਹੁੰਦੀ ਜੇ ਤੂੰ ਠੋਕ ਕੇ ਜਵਾਬ ਦਿੱਤਾ ਮੈਨੂੰ। ਇਹ ਖੰਭ ਹੈ ਨਾ, ਜੇ ਵਧੇ ਆ ਨਾ ਤੇ ਕੱਟਣਾ ਵੀ ਜਾਣਦੀ ਆ ਮੈਂ ਉਹਨਾਂ ਨੂੰ। ਕਿੱਡੀ ਤੂੰ ਵਿਗੜੀ ਆ। ਵਿਆਹ ਨੂੰ ਤਾਂ ਤੂੰ ਵੇਖੀ ਮੰਨੂਗੀ ਚੰਗੀ ਤਰ੍ਹਾਂ ਹੀ ਤੈਨੂੰ ਮਨਾਉਂਦੀ ਕਿੱਦਾਂ। ਤੇਰੇ ਪੜ੍ਹਾਈ ਦੇ ਸਿਆਪੇ, ਤੇਰੀ ਪੜ੍ਹਾਈ ਦੇ ਸਾਰੇ ਸਿਆਪੇ।
ਤੇ ਮੈਂ ਨਹੀਂ ਵਿਆਹ ਕਰਾਉਣਾ ਚਾਹੁੰਦੀ ਤੇ ਤੁਸੀਂ ਮੇਰਾ ਜ਼ਬਰਦਸਤੀ ਵਿਆਹ ਕਰ ਲੋਗੇ? ਮੇਰਾ ਵੀਰ ਮੈਨੂੰ ਪੜਾਉਣ ਦੇ ਸਪੋਰਟ ਵਾ ਤੇ ਤੁਸੀਂ ਕਿੱਦਾਂ ਕਰ ਲੋਗੇ?
ਜਿਹੜਾ ਤੂੰ ਨੱਚਦੀ ਫਿਰਦੀ ਆ ਨਾ ਆਪਣੇ ਵੀਰ ਦੇ ਸਿਰ ਤੇ, ਤੇ ਪਹਿਲੋਂ ਤੇ ਪਰ ਉਹਦੇ ਕੱਟੂੰਗੀ, ਮੁੜ ਕੇ ਕੱਟੂੰਗੀ ਤੇਰੇ। ਮੈਂ ਵੀ ਮਨਪ੍ਰੀਤ ਆ। ਕੌਣ ਆ ਮਨਪ੍ਰੀਤ? ਵੇਖੀ ਤੈਨੂੰ ਮਨਾਉਂਦੀ ਕਿੱਦਾਂ ਮੈਂ। ਤੂੰ ਮੇਰਾ ਅਜੇ ਅਸਲੀ ਰੂਪ ਨਹੀਂ ਵੇਖਿਆ, ਵਿਖਾਉਂਗੀ ਤੈਨੂੰ ਅਸਲੀ ਰੂਪ ਆਪਣਾ।
ਉਹ ਕੀ ਦਿਖਾਉਣ ਦੀਆਂ ਗੱਲਾਂ ਹੁੰਦੀਆਂ ਵਾ?
ਕੁਛ ਨਹੀਂ, ਮੈਂ ਇਹਨੂੰ ਕੀ ਕਹਿਣਾ ਵਾ, ਮੈਂ ਤੈਨੂੰ ਉਦਾਂ ਹੀ ਪਿਆਰ ਨਾਲ ਸਮਝਾਉਣ ਡਈ ਆ ਵੀ ਮੰਮੀ ਰਿਸ਼ਤੇ ਵੱਲੋਂ ਕਹਿਣ ਡੇ ਸੀ ਤੇ ਤੈਨੂੰ ਆਂਦੀ ਮੈਨੂੰ ਸੋਚਣ ਵਾਸਤੇ ਟਾਈਮ ਚਾਹੀਦਾ ਤੇ ਮੈਂ
ਹੂੰ। ਜਦੋਂ ਮੈਂ ਤੈਨੂੰ ਰਾਤੀ ਮਨਾ ਕਰ ਗਿਆ ਕਿ ਮੰਮੀ ਨੂੰ ਕਹਿ ਦੇ ਕਿ ਅਸੀਂ ਰਿਸ਼ਤਾ ਨਹੀਂ ਕਰਨਾ, ਤੇ ਫਿਰ ਇਹਦੇ ਵਿੱਚ ਜ਼ਬਰਦਸਤੀ ਵਾਲੀ ਕਿਹੜੀ ਗੱਲ ਹੈ?
ਮੈਨੂੰ ਦੱਸੋ, ਮੈਂ ਕਿਤੇ ਇਹਦਾ ਮਾੜਾ ਸੋਚਣਾ ਵਾ? ਮੈਂ ਇਹਦਾ ਮਾੜਾ ਸੋਚਦੀ ਆ?
ਅਸੀਂ ਤੈਨੂੰ ਕਹਿੰਦੇ ਹੀ ਨਹੀਂ, ਅਸੀਂ ਤੈਨੂੰ ਕਹਿੰਦੇ ਨਹੀਂ ਕਿ ਤੂੰ ਇਹਦਾ ਮਾੜਾ ਸੋਚਣ ਆ, ਪਰ ਅਸੀਂ ਹਜੇ ਵਿਆਹ ਕਰਨਾ ਹੀ ਨਹੀਂ, ਉਹਨੂੰ ਪੜ੍ਹਾਉਣਾ।
ਵੀਰੇ, ਭਾਬੀ ਮੇਰੇ ਕੱਲ ਦੇ ਹੀ ਮਗਰ ਪਈ ਆ, ਮੈਨੂੰ ਵੇਖ ਹੀ ਨਹੀਂ ਸਿਖਾਉਣ ਡਈ ਵੀ। ਕਹਿੰਦੀ ਮੈਨੂੰ ਵਿਆਹ ਵਾਸਤੇ ਹਾਂ ਹੀ ਚਾਹੀਦੀ ਆ। ਮੇਰੇ ਨਾਲ ਕਿੱਦਾਂ ਜ਼ਬਰਦਸਤੀ ਕਰ ਲੂਗੀ ਇਹ ਭਲਾ?
ਅੱਛਾ, ਤੁਹਾਨੂੰ ਦੋਵਾਂ ਨੂੰ ਮੈਂ ਹੀ ਨਹੀਂ ਨਾ ਚੰਗੀ ਲੱਗਦੀ ਤੇ ਮੇਰਾ ਇਸ ਘਰ ਦੇ ਵਿੱਚ ਕੰਮ ਹੀ ਕੀ? ਫਿਰ ਮੈਂ ਹੀ ਆਪਣਾ ਸਿਆਪਾ ਨਿਬੇੜਦੀ ਆ, ਮੈਂ ਹੀ ਮਰ ਜਾਂਦੀ ਕੁਛ ਖਾ ਕੇ। ਮੈਂ ਨਹੀਂ ਮਰ ਕੇ ਖਾਊਂਗਾ, ਮੈਂ ਹੀ ਆਪਣਾ ਕੰਮ
ਵੀਰੇ ਰੋਕੋ, ਭਾਬੀ ਕੀ ਕਰਨ ਲੱਗੀ ਆ?
ਨਿਬੇੜ ਦੇਣੀ।
ਨਹੀਂ ਨਾ ਭਾਬੀ, ਇਹ ਕੰਮ
ਇਹ ਕੀ ਕਰਨ ਲੱਗੇ ਇਹਨੂੰ?
ਮੇਰੇ ਹੀ ਸਾਰੇ ਸਿਆਪੇ ਆ ਨਾ, ਛੱਡ ਦੋ ਮੈਨੂੰ, ਛੱਡ ਦੋ, ਮੈਂ ਕਹਿ ਤਾ ਨਾ ਛੱਡ ਦੋ ਮੈਨੂੰ।
ਛੱਡ ਇਹਨੂੰ।
ਜਾਂ ਤੇ ਇਸ ਘਰ ਦੇ ਵਿੱਚ ਇਹ ਰਹੂਗੀ ਜਾਂ ਮੈਂ ਰਹੂੰਗੀ ਬਸ।
ਭਾਬੀ ਜੀ, ਇਹ ਨਾ ਕੰਮ ਕਰੋ।
ਤੇ ਉਹਨੂੰ ਮੈਂ ਕਿੱਥੇ ਕੱਢਦਾ?
ਮੈਨੂੰ ਨਹੀਂ ਪਤਾ।
ਉਹਦਾ ਕਿਹੜਾ ਮਾਂ ਪਿਓ ਬੈਠਾ ਸਿਰ ਦੇ ਉੱਤੇ ਜਿਹੜਾ ਉਹਨੂੰ ਮੈਂ ਘਰੋਂ ਕੱਢਦਾ? ਛੱਡ ਇਹਨੂੰ। ਉਹ ਚੱਲ ਛੱਡ ਇਹਨੂੰ,
ਭਾਬੀ ਜੀ, ਨਾ ਇਹ ਕੰਮ ਨਹੀਂ ਕਰਿਆ।
ਚੁੱਪ ਕਰ ਜਾ, ਤੇਰੇ ਹੀ ਸਾਰਾ ਸਿਆਪਾ, ਜਿਹਨੇ ਸਿਆਪੇ ਜੜ ਸਾਰੀ ਤੂੰ ਹੀ ਆ।
ਚੱਲ ਛੱਡ ਇਹਨੂੰ।
ਜਾਂ ਤੇ ਇਹ ਰਹੂਗੀ ਜਾਂ ਤੇ ਮੈਂ ਰਹੂੰਗੀ ਇਸ ਘਰ ਦੇ ਵਿੱਚ।
ਉਹਨੂੰ ਮੈਂ ਕਿੱਥੇ ਕੱਢਦਾ? ਉਹਦਾ ਕਿਹੜਾ ਮਾਂ ਪਿਓ ਬੈਠਾ?
ਉਹਦਾ ਮੈਂ ਮਾੜਾ ਸੋਚਦੀ ਹਾਂ।
ਅਸੀਂ ਕਿਹਾ ਤੈਨੂੰ ਤੂੰ ਮਾੜਾ ਸੋਚਦੀ ਉਹਦਾ।
ਚੱਲ ਕੋਈ ਨਹੀਂ ਵੀਰੇ, ਮੈਂ ਮੰਨ ਜਾਂਦੀ ਵਿਆਹ ਵਾਸਤੇ। ਸਾਰੇ ਮੇਰੇ ਹੀ ਸਿਆਪੇ ਆ ਨਾ, ਸਾਰੀ ਕਲੇ ਦੀ ਜੜ ਮੈਂ ਹੀ ਆ ਨਾ। ਕੋਈ ਨਹੀਂ, ਤੁਸੀਂ ਮੇਰਾ ਵਿਆਹ ਕਰ ਦਿਓ। ਕੋਈ ਨਹੀਂ ਭਾਬੀ ਜੀ, ਤੁਸੀਂ ਜਿੱਦਾਂ ਕਹੋਗੇ ਮੈਂ ਉੱਦਾਂ ਹੀ ਵਿਆਹ ਲਈ ਤਿਆਰ ਹਾਂ। ਤੁਸੀਂ ਆਪਸ 'ਚ ਨਾ ਲੜੋ ਵੀ।
ਤੇਰੇ ਹੀ ਸਾਰੇ ਸਿਆਪੇ, ਪਵਾੜੇ ਤੇਰੇ ਹੀ ਆ ਸਾਰੇ।
ਉਹ ਰੱਬਾ, ਕਿਹੜੇ ਚੱਕਰਾਂ 'ਚ ਫਸ ਗਿਆ? ਕਿਹਦੀ ਮੰਨਾਂ ਤੇ ਕਿਹਦੀ ਨਾ ਮੰਨਾਂ? ਭੈਣ ਦੀ ਮੰਨਾਂ ਕਿ ਘਰ ਵਾਲੀ ਦੀ ਮੰਨਾਂ? ਪਤਾ ਨਹੀਂ ਕੀ ਹੋ ਗਿਆ ਇਸ ਘਰ ਨੂੰ।
ਕੋਈ ਗੱਲ ਨਹੀਂ ਵੀਰੇ, ਜੇ ਮੇਰੇ ਅਰਮਾਨ ਅੱਜ ਅਧੂਰੇ ਰਹਿ ਗਏ, ਮੈਂ ਕਿਹੜਾ ਨਾਲੇ ਦੁਨੀਆ ਤੇ ਪਹਿਲੀ ਕੁੜੀ ਹਾਂ ਜਿਹਦੇ ਸੁਪਨੇ ਟੁੱਟ ਗਏ ਆ। ਇਹ ਤਾਂ ਕਿਸਮਤ ਬਣਾਉਣ ਵਾਲੇ ਦੀ ਮਰਜ਼ੀ ਹੈ ਨਾ। ਤੇ ਜੇ ਇਦਾਂ ਹਰੇਕ ਧੀ ਦੇ ਸੁਪਨੇ ਟੁੱਟਦੇ ਰਹਿ ਤੇ ਕੁੜੀਆਂ ਨੇ ਇੱਕ ਦਿਨ ਸੁਪਨੇ ਵੇਖਣੇ ਹੀ ਛੱਡ ਦੇਣੇ ਆ।